ਦੁਨੀਆਚਾਰੀ ਆਪਾਂ ਕਰਦੇ ਆ ਉਹ ਸਾਰੇ ਕਰਦੇ ਆ ਅੱਜ ਵੀ ਆਉਂਦੇ ਨੇ ਦੁਨੀਆਚਾਰੀ ਸਾਰੀ ਚੀਜ਼ਾਂ ਹੋ ਰਹੀਆਂ ਨੇ ਬਟ ਜਿਹੜੀ ਸਪੋਰਟ ਦੀ ਜ਼ਰੂਰਤ ਸੀ ਉਹ ਨਹੀਂ ਹੈ ਜਦ ਮੈਂ ਮੈਂ ਖੜੀ ਸੀ ਮੈਂ ਉਹਨਾਂ ਨਾਲ ਮੋਢਾ ਲਾ ਕੇ ਖੜੀ ਸੀ ਉਹ ਮੈਨੂੰ ਅੱਜ ਵੀ ਕਹਿਣ ਚਾਹੇ ਮੈਂ ਇੱਥੇ ਮੈਂ ਲੱਗ ਤੁਹਾਡੇ ਨਾਲ ਗੱਲ ਕਰ ਰਹੀ ਮੈਨੂੰ ਕਿਤੇ ਵੀ ਕਹਿ ਦੇਣ ਕਿ ਅਸੀਂ ਮਤਲਬ ਇਹ ਸਾਡੇ ਨਾਲ ਖੜੀ ਨਹੀਂ ਆ ਕਿਹੜਾ ਭੈਣ ਭਰਾ ਜਿਹਨੇ ਮੈਨੂੰ ਆਵਾਜ਼ ਨਹੀਂ ਮਾਰੀ ਤਾਂ ਮੈਂ ਖੜੀ ਨਹੀਂ ਹੋਈ ਲਗਾਤਾਰ ਬਰਮ ਘੋ ਮਾਰੀ ਰਹੀ ਦਵਾਈ ਸਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਸਦਕਾ ਕੋਸ਼ਿਸ਼ ਚੱਲ ਰਹੀ ਹੈ ਬਿਛੜਦਿਆਂ ਜਤਕੌਰ ਜਤਕੌਰ ਐਸਾ ਕਿਹੜਾ ਦੁੱਖ ਲੱਗਾ ਜੀ ਇਹ ਸ਼ੂ ਪਰਿਵਾਰ ਬਾਰੇ ਦੱਸੋ ਪਰਿਵਾਰ ਦੇ ਵਿੱਚ ਸਰ ਇਕੱਲੀ ਸੱਸ ਮਾਂ ਹੈ ਤੇ ਦੋ ਨਾਨਾ ਨੇ ਹੋਰ ਤਾਂ ਕੋਈ ਹਲੇ ਹੈ ਨਹੀਂ ਬੱਚੇ ਆ ਬੱਚਿਆਂ ਨੂੰ ਪੜਾਉਣਾ ਲਿਖਾਉਣਾ ਬਸ ਇਹੀ ਆ ਇੱਥੇ ਆਏ ਸੀ ਤੇ ਸੋਚਿਆ ਸੀ ਕਿ ਚਲੋ ਰੈਂਟ ਕੱਢ ਲੈਨੇ ਆ ਰੈਂਟ ਬਾਰੋ-ਬਾਰ ਨਿਕਲ ਜਾਏਗਾ ਇਸ ਲਈ ਕੰਮ ਦੀ ਤਲਾਸ਼ ਦੇ ਵਿੱਚ ਸੀ ਬਟ ਮਤਲਬ ਅੱਜ ਕੱਲ ਨਾ ਲੇਡੀਜ਼ ਨੂੰ 4-5000 ਤੋਂ ਕੋਈ ਕੰਮ ਨਹੀਂ ਦੇ ਰਿਹਾ 10 ਘੰਟੇ ਦੀ ਡਿਊਟੀ ਆਪਾਂ ਕਰ ਰਹੇ ਆ ਬਟ ਉਹ 8000 ਰੁਪਏ ਪੇਮੈਂਟ ਤੋਂ ਸਰ ਨੇ ਸਟਾਰਟ ਕੀਤਾ ਵਾ ਮੇਰੇ ਮੇਰੇ ਲਈ ਉਹ ਵੀ ਬਹੁਤ ਹੈ ਹਨ ਹਾਂਜੀ ਪਹਿਲਾਂ ਪਿਤਾ ਦੀ ਡੈਥ ਹੋਈ ਸੀ ਉਸ ਤੋਂ 6 ਮਹੀਨਾ ਬਾਅਦ ਵੱਡੇ ਬ੍ਰਦਰ 22 ਸਾਲ ਦੇ ਉਹਨਾਂ ਦੀ ਡੈਥ ਹੋ ਗਈ ਤੇ ਛੋਟੇ ਬ੍ਰਦਰ ਵੀ ਮੈਨੂੰ 2 ਸਾਲ ਛੋਟੇ ਨੇ ਬਾਕੀ ਪਿੱਛੇ ਵੀ ਇਦਾਂ ਦਾ ਹੀ ਸਰਕਲ ਰਿਹਾ ਹੈ ਹਾਂਜੀ ਉਹਨਾਂ ਦੇ ਵੀ ਮਤਲਬ 2018 ਦੇ ਵਿੱਚ ਉਹ ਬਿਮਾਰ ਪੈ ਗਏ ਸੀ ਸਾਲ 1.5 ਸਾਲ ਉਹ ਬਿਮਾਰ ਰਹੇ ਸੀ ਤੇ 7 8 9 ਮੋਕਾ ਹਸਪਤਾਲਿਆ ਦਿੱਲੀ ਆਰਰ ਤੱਕ ਆਪਾਂ ਗਏ ਸੀ ਬਟ ਨਹੀਂ ਉਹਨਾਂ ਦੀ ਗੱਲ ਬਣੀ ਉਹ ਨਹੀਂ ਠੀਕ ਹੋਏ ਤੇ 2019 ਦੇ ਵਿੱਚ 5 ਅਗਸਤ ਨੂੰ ਉਹ ਚਲ ਬਸੇ ਸਰ ਉਸ ਟਾਈਮ ਮਤਲਬ ਵੀ ਇੱਕ ਆਏ ਜ਼ਰੂਰ ਨੇ ਜਿੱਦਾਂ ਮਤਲਬ ਕਿ ਇੱਕ ਦੁਨੀਆ ਚਾਰੀ ਆਪਾਂ ਕਰਦੇ ਆ ਉਹ ਸਾਰੇ ਕਰਦੇ ਆ ਅੱਜ ਵੀ ਆਉਂਦੇ ਨੇ ਦੁਨੀਆਚਾਰੀ ਸਾਰੀ ਚੀਜ਼ਾਂ ਹੋ ਰਹੀਆਂ ਨੇ ਬਟ ਜਿਹੜੀ ਸਪੋਰਟ ਦੀ ਜ਼ਰੂਰਤ ਸੀ ਉਹ ਨਹੀਂ ਹੈਗੀ ਬਟ ਜਦੋਂ ਮੈਂ ਇਹਨਾਂ ਨੂੰ ਪਰਖਿਆ ਮੇਰੀ ਪਰਖ 'ਚ ਉਹ ਖਰੇ ਨਹੀਂ ਉਤਰੇ ਜਦ ਕਿ ਜਦ ਮੈਂ ਖੜੀ ਸੀ ਮੈਂ ਉਹਨਾਂ ਨਾਲ ਮੋਢਾ ਲਾ ਕੇ ਖੜੀ ਸੀ ਉਹ ਮੈਨੂੰ ਅੱਜ ਵੀ ਕਹਿਣ ਚਾਹੇ ਮੈਂ ਇੱਥੇ ਮਤਲਬ ਤੁਹਾਡੇ ਨਾਲ ਗੱਲ ਕਰ ਰਹੀ ਆ ਮੈਨੂੰ ਕਿਤੇ ਵੀ ਕਹਿ ਦੇਣ ਕਿ ਅਸੀਂ ਮਤਲਬ ਵੀ ਸਾਡੇ ਨਾਲ ਖੜੀ ਨਹੀਂ ਆ ਕਿਹੜਾ ਭੈਣ ਭਰਾ ਜਿੰਨੇ ਮੈਨੂੰ ਆਵਾਜ਼ ਨਹੀਂ ਮਾਰੀ ਤਾਂ ਮੈਂ ਖੜੀ ਨਹੀਂ ਹੋਈ ਪਰ ਜਦੋਂ ਮੈਨੂੰ ਜ਼ਰੂਰਤ ਪਈ ਉਹ ਨਹੀਂ ਖੜੇ ਹੋਏ ਬੁਰਾ ਲੱਗਿਆ ਸਰ ਬਹੁਤ ਬੁਰਾ ਲੱਗਿਆ ਬੱਚੇ ਪੜਦੇ ਆ ਦੋਨੋਂ ਪੜਦੇ ਆ। ਬੇਟੀ 11ਵੀਂ ਕਲਾਸ 'ਚ ਆ ਤੇ ਬੇਟਾ ਜਿਹੜਾ ਉਹ 8ਥ ਕਲਾਸ 'ਚ। ਸਾਢੇ 4 ਸਾਲ। ਸਾਢੇ 4 ਸਾਲ ਲਗਾਤਾਰ ਬਿਮਾਰੀ ਰਹੀ ਹੈ। ਦਵਾਈ ਸਰ ਬਾਬਾ ਦੀਪ ਸਿੰਘ ਜੀ ਦੀ ਕਿਰਪਾ صدਕਾ ਕੋਸ਼ਿਸ਼ ਚੱਲ ਰਹੀ ਆ ਵੀ ਛੱਡਦੇ ਨੇ। ਹੁਣ ਦੋ ਕ ਮੰਤ ਹੋ ਗਿਆ ਨਹੀਂ ਖਾਦੀ। ਬੜੀ ਕਿਰਪਾਵਾ ਕਦੀ ਦਵਾਈ ਦੀ ਮੈਂ ਲੋੜ ਵੀ ਮਹਿਸੂਸ ਨਹੀਂ ਹੁੰਦੀ ਐਨਾ ਜ਼ਿਆਦਾ ਹੀ ਪ੍ਰੋਬਲਮ ਹੋ ਗਈ ਸੀ ਡਿਪਰੈਸ਼ਨ ਦੀ ਕਿ ਹਰ ਟਾਈਮ ਮੇਰੇ ਪਰਸ ਵਿੱਚ ਮੈਡੀਸਿਨ ਰਹਿੰਦੀ ਸੀ ਪੈਨਿਕ ਅਟੈਕ ਦੀ 24 ਘੰਟੇ ਮੈਂ ਉਹ ਮੈਡੀਸਿਨ ਨਾਲ ਲੈ ਕੇ ਘੁੰਮਦੀ ਸੀ ਕਈ ਤੇ ਐਪਰੀਸ਼ੀਏਟ ਵੀ ਸਰ ਕਰਦੇ ਆਏ ਨੇ ਕਈ ਨਹੀਂ ਕਰਦੇ ਕਈ ਉੱਥੇ ਜਾ ਕੇ ਹੱਸ ਵੀ ਪੈਂਦੇ ਨੇ ਪਰ ਸਰ ਦੁਨੀਆ ਤਾਂ ਸਾਰੀ ਹੱਸੇਗੀ ਪਰ ਖਾਣਾ ਤਾਂ ਕੋਈ ਨਹੀਂ ਨਿਧਾਏਗਾ ਖਾਣਾ ਤੇ ਆ ਵੀ ਕਰਨਾ ਹੈ ਸਰ ਮੇਰੇ ਲਈ ਮਰਦਾਂ ਦੇ ਵਿੱਚ ਕੰਮ ਕਰਨਾ ਕੋਈ ਵੱਡੀ ਗੱਲ ਨਹੀਂ ਹੈਗੀ ਕਿਉਂਕਿ ਮੇਰਾ ਸਟਾਫ ਬਹੁਤ ਜਿਹੜੇ ਨਾਲ ਕੰਮ ਕਰਦੇ ਹਾਂ ਸਾਰੇ ਬਹੁਤ ਚੰਗੇ ਨੇ ਮੈਂ ਖੁਸ਼ ਰਹਿੰਦੀ ਆ ਇੱਥੇ ਵਧੀਆ ਵਾ ਨੇਕ ਦਿਲ ਨੇ ਕਦੀ ਉਹਨਾਂ ਨੇ ਕੋਈ ਮਾੜੀ ਚੰਗੀ ਮੈਨੂੰ ਨਹੀਂ ਕਹੀ ਹੈਗੀ ਸਭ ਮਤਲਬ ਸਾਡੇ ਸਾਰੇ ਵੀ ਚੰਗੇ ਸਾਡੇ ਮਾਲਿਕ ਸਰ ਵੀ ਬਹੁਤ ਚੰਗੇ ਨੇ ਇੱਥੇ ਮੈਨੂੰ ਕੋਈ ਉਹੋ ਜਿਹੀ ਨਹੀਂ ਹਾਂ ਮਤਲਬ ਕਿਸੇ ਨੇ ਕੋਈ ਉਹੋ ਜਿਹਾ ਕਮੈਂਟ ਨਹੀਂ ਕੀਤਾ ਕਈ ਮਤਲਬ ਬਹੁਤ ਐਪਰੀਸ਼ੀਏਟ ਕਰਦੇ ਨੇ ਬਹੁਤ ਵਧੀਆ ਲੋਕ ਵੀ ਨੇ ਸਰ ਮੈਂ ਤਾਂ ਇਹੀ ਕਰਨਾ ਚਾਹੂੰਗੀ ਕਹਿਣਾ ਚਾਹਾਂਗੀ ਕਿ ਨਾਗ ਮਤਲਬ ਹਾਰ ਮੰਨੋ ਜੇਕਰ ਤੁਹਾਡਾ ਮਾਈਂਡ ਸੈਟ ਆ ਤੁਹਾਡੇ ਦਿਲ 'ਚ ਇਹੀ ਗੱਲ ਹੈ ਕਿ ਤੁਸੀਂ ਹਾਰ ਨਹੀਂ ਮੰਨਣੀ ਤਾਂ ਸਾਰਾ ਕੁਝ ਸਹੀ ਹੋ ਜਾਏਗਾ ਕਿਉਂਕਿ ਮੈਂ ਆਪਣੇ ਦਿਮਾਗ ਔਰ ਦਿਲ 'ਚ ਇੱਕ ਹੀ ਗੱਲ ਮੰਨੀ ਸੀ ਯਾਦ ਰੱਖੀ ਸੀ ਕਿ ਹਾਰ ਨਹੀਂ ਮੰਨਣੀ ਇਸ ਬਿਮਾਰੀ ਨਾਲ ਵੀ ਲੜਨਾ ਵਾ ਤੇ ਆਪਣੇ ਆਪ ਨਾਲ ਵੀ ਲੜਨਾ ਸਾਰਿਆਂ ਨਾਲ ਲੜਨਾ ਇਸ ਸੰਸਾਰ ਨਾਲ ਵੀ ਲੜਨਾ ਹੈ ਸਭ ਨਾਲ ਲੜ ਕੇ ਬਾਹਰ ਨਿਕਲਣਾ ਹੈ